ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਜ ਕਾਹਦੇ ਸੰਬੰਧ ਵਿੱਚ ਇੱਥੇ ਇਕੱਠੇ ਹੋਏ ਜੀ?
ਕਿਸਾਨੀ ਸੰਘਰਸ਼ 2 ਜਿਹੜਾ ਦਿੱਲੀ ਆਪਾਂ ਸਸਪੈਂਡ ਕਰਕੇ ਆਏ ਸੀ, ਤੇ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ ਨੇ ਵਾਅਦਾ ਕੀਤਾ ਸੀ, ਉਹ ਵਾਅਦੇ ਤੋਂ ਮੁੱਕਰ ਗਿਆ। ਉਸ ਸਬੰਧ ਵਿੱਚ 13 ਫਰਵਰੀ ਤੋਂ ਸੰਘਰਸ਼ ਚੱਲਦਾ ਹੈ ਤੇ ਹੁਣ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ। ਉਹਦੇ ਸਬੰਧ ਵਿੱਚ ਇਕੱਠ 'ਚ 14-15 ਦਿਨ ਹੋ ਗਏ ਨੇ।
ਉਹਨਾਂ ਦੀ ਤਬੀਅਤ ਠੀਕ ਹੈ ਜੀ ਡੱਲੇਵਾਲ ਸਾਹਿਬ ਦੀ ਹੁਣ?
ਦੇਖੋ, ਜਦੋਂ ਅਨਸ਼ਨ ਕਰ ਦਿੰਦਾ ਬੰਦਾ, ਵੇਟ ਤੇ ਘਟਦਾ ਜਾਂਦਾ, ਤਬੀਅਤ ਤਾਂ ਅੱਗੇ ਨਾਲੋਂ ਡਾਊਨ ਹੈ, ਫਰਕ ਤਾਂ ਪੈਂਦਾ ਹੀ ਜਾਂਦਾ ਹੈ, ਪਵੇਗਾ, ਕਿਉਂਕਿ ਅੰਨ ਪਾਣੀ ਖਾ ਕੇ ਸਰੀਰ ਨੇ ਚੱਲਣਾ ਹੈ।
ਸ਼ੰਭੂ ਦੇ ਗੋਲਾ ਬਾਰੂਦ ਕੀਤਾ ਉਹਨਾਂ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸੀ?
ਬਿਲਕੁਲ ਗਲਤ, ਗੈਰ ਕਾਨੂੰਨੀ, ਅਣਮਨੁੱਖੀ ਕੰਮ ਹੈ। ਵੀ ਇੱਕ ਸ਼ਾਂਤਮਈ ਜਿਹੜਾ ਸਾਡਾ ਹੱਕ ਬਣਦਾ ਹੈ ਦੇਸ਼ ਦੇ ਵਿੱਚ ਜਾ ਕੇ ਅਸੀਂ ਸ਼ਾਂਤਮਈ ਤਰੀਕੇ ਨਾਲ, ਉਹਨਾਂ ਦੇ ਲੀਡਰ ਝੂਠੇ ਬੇਮਕਾਰ ਲੋਕਾਂ ਨੂੰ ਇਹ ਗੱਲ ਕਹਿੰਦੇ ਰਹਿਣ ਕਿ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ, ਟਰੈਕਟਰ ਟਰਾਲੀਆਂ 'ਚ ਬੰਬ ਨੇ, ਹੋਏ ਬਿਲਕੁਲ ਗਲਤ ਗੱਲਾਂ ਨੇ, ਤੁਹਾਡੇ ਸਾਹਮਣੇ ਖਲੋਤੀਆਂ ਨੇ। ਜਿਹੜੀ ਮਰਜ਼ੀ ਇਸ ਦੇਸ਼ ਦੀ ਆ ਕੇ ਜਾਂਚ ਏਜੰਸੀ ਜਾਂਚ ਕਰੇ ਕਿ ਜ਼ਿਮੀਂਦਾਰਾਂ ਦੇ ਆਪਣੇ ਘਰ ਨੇ, ਉੱਧਰ ਠੰਡ, ਧੁੱਪ, ਛਾਂ ਸਭ ਕੁਝ ਆਉਣਾ ਹੈ। ਪਰ ਉਹਨਾਂ ਆਖਿਆ ਚੱਲੋ, ਪਤਾ ਇਹ ਸੀ ਲੀਡਰਾਂ ਨੂੰ, ਡੱਲੇਵਾਲ ਸਾਹਿਬ ਨੂੰ ਜਾਂ ਆਪਣਾ ਜਿਹੜਾ ਪ੍ਰਧਾਨ ਉੱਥੇ ਜਿਹੜਾ ਉੱਥੇ ਸਾਰੇ ਗਾਈਡ ਕਰ ਰਿਹਾ ਹੈ, ਪਰ ਉਹਨਾਂ ਨੂੰ ਪਤਾ ਸੀ ਸੱਚ ਲੋਕਾਂ ਦੇ ਸਾਹਮਣੇ ਰੱਖਣਾ ਹੈ ਵੀ ਜਿਹੜੇ ਲੋਕ ਨੇ, ਲੀਡਰ ਨੇ ਝੂਠ ਬੋਲਦੇ ਨੇ। ਅਸੀਂ ਇਹ ਵੀ ਤਰੀਕਾ ਉਹਨਾਂ ਇਹ ਪਤਾ ਹੈਗਾ ਹੈ ਵੀ ਇਹਨਾਂ ਜਾਣ ਨਹੀਂ ਦੇਣਾ, ਪਰ ਲੋਕਾਂ ਨੂੰ ਸਾਬਤ ਕੀਤਾ। ਲੋਕ ਇਹ ਕਹਿ ਦਿੰਦੇ ਨੇ ਵੀ ਕਿਸਾਨ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਣ, ਸਰਕਾਰ ਕਹਿੰਦੀ, ਦੇਸ਼ ਦੀ ਅਦਾਲਤ ਨੇ ਜਾਂ ਦੇਸ਼ ਦਾ ਉਪ ਰਾਸ਼ਟਰਪਤੀ ਜਿਹੜਾ ਉਹ ਗੱਲ ਵੀ ਕਿਸਾਨਾਂ ਦੀ ਕਰਦਾ ਹੈ, ਪਰ ਪਤਾ ਨਹੀਂ ਕਿਉਂ ਬੇਈਮਾਨ ਹੋ ਗਏ ਨੇ, ਕੀ ਚੱਕਰ ਹੈ। ਗੱਲ ਸੁਣਨੀ ਚਾਹੀਦੀ, ਹੱਕਾਂ ਦੀ ਲੜਾਈ ਹੈ, ਕੁੱਲ ਕੁੱਲ ਮਨੁੱਖਤਾ ਦੀ ਲੜਾਈ ਹੈ ਕਿ ਰੋਟੀ ਸਾਰੀ ਦੁਨੀਆ ਖਾਂਦੀ ਹੈ, ਇਹਦੇ ਬਗੈਰ ਕਿਸੇ ਦਾ ਨਹੀਂ ਸਰਦਾ, ਹੋਰ ਹਰ ਕੰਮ ਪਿੱਛੇ ਸਰ ਸਕਦਾ।
ਹੁਣ ਆਪੇ ਇੱਥੇ ਕਿੰਨੀ ਜਥੇਬੰਦੀ ਆਈ ਹੋਈ ਹੈ ਇੱਥੇ ਜੀ?
ਜਥੇਬੰਦੀਆਂ ਤੇ ਛੋਟੀਆਂ ਮੋਟੀਆਂ ਬਥੇਰੀਆਂ, ਸਾਰੀਆਂ ਤੇ ਨਹੀਂ ਸਾਥ ਦੇ ਰਹੀਆਂ। ਉਹਨਾਂ ਦੇ ਆਪੋ ਦੇ ਕੋਈ ਹੈ ਕੋਈ ਤਰੀਕਾ ਵਾ ਕਿ ਜੇ ਕੋਈ ਇੱਥੇ ਘਟਨਾ ਹੁੰਦੀ ਫਿਰ ਉਹ ਮੁਜ਼ਾਹਰੇ ਕਰਦੇ ਨੇ। ਪਰ ਜਗਜੀਤ ਸਿੰਘ ਡੱਲੇਵਾਲ ਜਾਂ ਹੋਰ ਸਰਜੀਤ ਸਿੰਘ ਫੂਲ ਜਾਂ ਸੰਘਰਸ਼ ਕਮੇਟੀ, ਬਥੇਰੀਆਂ ਜਥੇਬੰਦੀਆਂ ਨੂੰ ਸਾਰੀਆਂ ਯਾਦ ਨਹੀਂ।
ਇੱਕ ਸ਼ੇਰਗੜ੍ਹ ਦੇ ਇੱਥੇ ਲੰਗਰ ਲਗਾਤਾਰ ਚੱਲ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਲੰਗਰ ਤਾਂ ਸ਼ੇਰਗੜ੍ਹ ਦਾ ਚੱਲਦਾ ਹੈ, ਉਹ ਤੇ ਬਾਬਾ ਨਾਨਕ ਸ਼ੁਰੂ ਕਰ ਗਿਆ। ਜਿੱਥੇ ਗੁਰੂ ਨਾਨਕ ਨਾਮ ਦੇ ਵਿੱਚ ਚੱਲਦਾ ਹੀ ਰਹਿਣਾ, ਉਹਦੇ ਬਾਰੇ ਅਸੀਂ ਕੀ ਕਹਿ ਸਕਦੇ? ਬਾਬੇ ਨਾਨਕ ਬਾਰੇ ਕੁਝ ਨਹੀਂ ਕਰ ਸਕਦੇ। ਜਿੱਥੇ ਖਾਲਸਾ ਹੈ ਉੱਥੇ ਦੇਗ ਤੇਗ ਫਤਿਹ ਹੋਣੀ, ਲੰਗਰ ਤੇ ਚੱਲਦਾ ਹੀ ਰਹਿਣਾ, ਕੋਈ ਦੁਨੀਆ ਦੀ ਪਾਵਰ ਨਹੀਂ। ਇਹ ਤਾਂ ਸਾਡਾ ਪੰਜਾਬ, ਸਾਡੀ ਧਰਤੀ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਪ ਫਿਜ਼ੀਕਲ ਤੌਰ ਤੇ ਰਹੇ ਨੇ। ਅਸੀਂ ਤੇ ਕਰੋਨਾ ਕਾਲ ਵਰਲਡ ਦੀ ਪ੍ਰੋਬਲਮ ਸੀ, ਉੱਥੇ ਵੀ ਲੰਗਰ ਚੱਲੇ ਨੇ, ਭਾਵੇਂ ਦੇਸ਼ ਦੀ ਨੰਬਰ 1 ਪਾਵਰ USA America ਹੋਵੇ ਜਾਂ ਕੋਈ ਹੋਵੇ, ਸਾਰੀਆਂ ਜਗ੍ਹਾ ਚੱਲੇ। ਧੰਨਵਾਦ।